ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਨੂੰ ਲੱਗਿਆ ਬੜਾ ਵੱਡਾ ਝਟਕਾ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਇਹ ਕਈ ਦਿਨਾਂ ਤੋਂ ਅਫਵਾਹਾਂ ਆ ਰਹੀਆਂ ਸੀ ਜਾਂ ਖਬਰਾਂ ਆ ਰਹੀਆਂ ਸੀ ਸੂਤਰਾਂ ਦੇ ਹਵਾਲੇ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ Congress ਦੇ ਪ੍ਰਧਾਨ ਨੇ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਵੇਗਾ, ਨਵਾਂ ਪ੍ਰਧਾਨ ਬਣਾ ਦਿੱਤਾ ਜਾਵੇਗਾ। ਅਜਿਹਾ ਕਿਉਂ ਵਾਰ-ਵਾਰ ਕਿਹਾ ਜਾ ਰਿਹਾ ਸੀ ਕਾਂਗਰਸੀ ਆਗੂਆਂ ਅਤੇ ਕਾਂਗਰਸੀ ਵਰਕਰਾਂ ਦੇ ਵੱਲੋਂ, ਲੇਕਿਨ ਪ੍ਰਧਾਨਗੀ ਤੋਂ ਲਾਹਿਆ ਨਹੀਂ ਗਿਆ। ਦੱਸ ਦਿੰਦੇ ਹਾਂ ਕਿ ਪ੍ਰਧਾਨਗੀ ਤੋਂ ਖੁਦ ਅਸਤੀਫਾ ਦੇ ਦਿੱਤਾ ਹੈ। ਕੀ ਦੱਸ ਦਿੰਦੇ ਹਾਂ, ਉਹਨਾਂ ਨੇ ਇੱਕ ਬੜਾ ਵੱਡਾ ਦੋਸ਼ ਲਾਇਆ ਹੈ ਕਿ ਆਉਣ ਵਾਲਾ ਫਿਊਚਰ ਭਾਵੇਂ Congress ਦਾ ਹੈ, Congress ਸੱਤਾ ਦੇ ਵਿੱਚ ਆਵੇਗੀ, ਕਿਉਂਕਿ Congress ਲਗਾਤਾਰ ਕੰਮ ਕਰ ਰਹੀ ਹੈ, Congress ਸੰਭਾਵੀ ਪਾਰਟੀ ਹੈ, ਲੇਕਿਨ ਮੈਂ ਨਾ ਤਾਂ ਮੈਨੂੰ ਮੁੱਖ ਮੰਤਰੀ ਦੇ ਨਾਲ ਮਿ- ਮਿਲਣ ਦਿੱਤਾ ਜਾਂਦਾ ਸੀ ਅਤੇ ਨਾ ਹੀ ਜਿਹੜੇ ਇੰਚਾਰਜ ਨੇ ਸੂਬੇ ਦੇ ਉਹਨਾਂ ਦੇ ਨਾਲ ਮੈਨੂੰ ਮਿਲਣ ਦਿੱਤਾ ਜਾਂਦਾ ਸੀ। ਦੱਸ ਦਿੰਦੇ ਹਾਂ ਕਿ ਤਰਮੀ ਤ੍ਰਿਣਮੂਲ Congress ਯਾਨੀ ਕਿ T M C Congress party West Bengal ਦੇ ਪ੍ਰਧਾਨ ਰਿਪਨ ਬੋਰਾ ਨੇ ਅੱਜ ਅਸਤੀਫਾ ਜਿਹੜਾ ਹੈ ਮਮਤਾ ਬੈਨਰਜੀ ਨੂੰ ਦੇ ਦਿੱਤਾ ਹੈ। ਇਹ ਗੱਲ ਜਿਹੜੀ ਹੈ ਉਸਦੇ ਭਤੀਜੇ ਤੋਂ ਆਈ ਹੈ। ਮਮਤਾ ਬੈਨਰਜੀ ਦੇ ਭਤੀਜੇ ਅਤੇ ਜਿਹੜੇ ਪਾਰਟੀ ਪ੍ਰਧਾਨ ਸੀ ਰਿਪਨ ਬੋਰਾ, ਉਹ ਲਗਾਤਾਰ ਦੋਨਾਂ ਦੇ ਵਿੱਚ ਜਿਹੜਾ ਤਣਾਅ ਵਧਿਆ ਹੋਇਆ ਸੀ, ਇਸ ਨੂੰ ਲੈ ਕੇ ਪ੍ਰਧਾਨ ਨੇ ਅੱਜ ਸਿੱਧੇ ਤੌਰ ਤੇ ਅਸਤੀਫਾ ਦੇ ਦਿੱਤਾ ਹੈ। ਜਿਵੇਂ ਹੀ ਅਸਤੀਫਾ ਉਹ ਮਮਤਾ ਬੈਨਰਜੀ ਦੇ ਕੋਲ ਪੁੱਜਿਆ, ਮਮਤਾ ਬੈਨਰਜੀ ਦੇ ਵੀ ਪੈਰਾਂ ਹੱਲੋਂ ਹੇਠੋਂ ਜ਼ਮੀਨ ਨਿਕਲ ਗਈ ਕਿ ਅਸੀਂ ਜਿੱਤੇ ਹੋਏ ਹਾਂ ਭਾਈ, ਸਾਡੀ ਸਰਕਾਰ ਚੱਲ ਰਹੀ ਹੈ ਪੱਛਮੀ ਬੰਗਾਲ ਦੇ ਵਿੱਚ, ਪਰ ਰਿਪਨ ਬੋਰਾ ਨੇ ਅਚਾਨਕ ਕਿਉਂ ਅਸਤੀਫਾ ਦਿੱਤਾ? ਹਾਲਾਂਕਿ ਉਹਨਾਂ ਨੇ ਕਿਹਾ ਵੀ ਕਿ ਆਉਣ ਵਾਲਾ ਜਿਹੜਾ ਫਿਊਚਰ ਹੈ, ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਦੀ ਦਾਅਵੇਦਾਰ ਵੀ ਹੋਵੇ ਮਮਤਾ ਬੈਨਰਜੀ, ਲੇਕਿਨ ਉਹਨਾਂ ਨੇ ਕਿਹਾ ਕਿ ਕੁਝ ਗੱਲਾਂ ਦੇ ਕਾਰਨ ਮੈਂ ਪਾਰਟੀ ਦੇ ਵਿੱਚੋਂ ਤੰਗ ਆ ਆ ਗਿਆ ਸੀ ਅਤੇ ਉਸ ਤੰਗੀ ਦੇ ਕਾਰਨ ਮੈਂ ਹੁਣ ਤ੍ਰਿਣਮੂਲ Congress ਪਾਰਟੀ ਨੂੰ ਅਲਵਿਦਾ ਕਹਿੰਦਾ ਹਾਂ ਪੱਛਮੀ ਬੰਗਾਲ ਦੀ ਨੂੰ। ਜਿਹੜੇ ਪ੍ਰਧਾਨ ਸੀ ਰਿਪਨ ਬੋਰਾ, ਅੱਜ ਉਹ ਬੜੇ ਜਿਹੜੇ ਸ਼ਾਂਤ ਸੀ ਅਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਸੀ ਕਿ ਅਚਾਨਕ ਮੈਨੂੰ ਅਸਤੀਫਾ ਦੇਣਾ ਪਿਆ, ਕਿਉਂਕਿ ਜਿਹੜੀਆਂ ਗਤੀਵਿਧੀਆਂ ਮਮਤਾ ਬੈਨਰਜੀ ਅਤੇ ਉਸ ਦਾ ਭਤੀਜਾ ਕਰ ਰਹੇ ਸੀ ਉਹ ਉਸ ਦੇ ਬਿਲਕੁਲ ਉਲਟ ਸੀ ਰਿਪਨ ਬੋਰਾ ਦੇ। ਇਸ ਲਈ ਰਿਪਨ ਬੋਰਾ ਨੇ ਅੱਜ ਟੀਐਮਸੀ ਪਾਰਟੀ ਤੋਂ ਯਾਨੀ ਕਿ ਤ੍ਰਿਣਮੂਲ Congress ਪਾਰਟੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਹੈ, ਜੋ ਕਿ ਕਾਫੀ ਲੰਬੇ ਸਮੇਂ ਤੋਂ ਐਜ਼ ਏ ਪ੍ਰਧਾਨਗੀ ਤੇ ਅਹੁਦੇ ਕਰ ਰਹੇ ਸੀ ਟੀਐਮਸੀ ਪਾਰਟੀ ਵੱਲੋਂ। ਧੰਨਵਾਦ।